ਮਤਲਬ ਕਿ ਨਾਮ ਖੁਸ਼ੀ ਹੈ, ਉਹ ਵੀ ਖੁਸ਼ੀ ਹੈ। ਤੇ ਚੈੱਕ ਕਰੋ। ਹਾਂ, ਭਰਤ, ਮਤਲਬ ਕਿ ਖੁਸ਼ੀ ਦੇ ਬ੍ਰਦਰ ਦਾ ਵੀਜ਼ਾ ਆਇਆ ਤੇ ਵੀਡੀਓ ਕਾਲ ਕਰ ਰਹੇ ਆ। ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਤੁਹਾਨੂੰ ਦੂਜੀ ਵਾਰੀ ਵੀਡੀਓ ਕਾਲ ਕਰਤੀ ਅਸੀਂ,
ਹਾਂਜੀ ਹਾਂਜੀ ਸਰ।
ਪਰ ਤੁਸੀਂ ਸਾਡੇ ਤੋਂ ਪਹਿਲਾਂ ਹੀ ਦੇਖ ਲਿਆ।
ਉਹ ਸਰ ਐਕਚੁਅਲੀ ਨਾ ਉਹ ਬੱਚੇ ਨੇ ਦੱਸਿਆ ਸੀ, ਕੋਈ ਸਾਈਟ ਤੇ ਦੇਖਦੇ ਨੇ। ਮੈਂ ਤੇ ਮੈਂ ਕਿਹਾ ਸਰ, ਕੱਲ ਜਿਹੜੀ ਤੁਸੀਂ ਵੀਡੀਓ ਪਾਈ ਸੀ ਨਾ, ਉਹਦੇ 'ਚ ਹੈਗਾ ਸੀ ਬਈ ਥ੍ਰੀ ਵਰਕਿੰਗ ਡੇਜ਼ ਬਾਅਦ ਹੈਗਾ ਸੀ ਰਿਜ਼ਲਟ।
ਅੱਛਾ ਜੀ, ਠੀਕ ਹੈ।
ਤੇ ਮੈਂ ਕਿਹਾ ਸ਼ਾਇਦ ਮੰਡੇ ਤੱਕ ਆਏਗਾ। ਮੈਂ ਤਾਂ ਵੈਸੇ ਹੀ ਹੁਣੇ ਪੰਜ ਮਿੰਟ ਪਹਿਲੇ ਸਾਈਨ ਕੀਤਾ ਤੇ ਦੇਖਿਆ ਤੇ ਉਹ ਮੈਂ ਕਿਹਾ ਸਰ ਕਨਫਰਮ ਆ ਗਿਆ, ਮੈਂ ਲੜਨ ਲੱਗ ਗਈ।
ਸਾਨੂੰ ਤਾਂ ਐ ਸੀ ਖੁਸ਼ਖਬਰੀ ਅਸੀਂ ਦੱਸਾਂਗੇ,
ਹਾਂਜੀ ਹਾਂਜੀ ਸਰ।
ਤੇ ਤੁਹਾਨੂੰ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਸਾਡੇ ਨਾਲੋਂ।
ਉਹ ਇੱਕ ਦੀ ਗੱਲ ਹੈ ਸਰ, ਮੈਨੂੰ ਬੜੀ ਖੁਸ਼ੀ ਹੋਈ ਸੀ ਪਹਿਲੇ ਹੀ, ਇਸ ਵਾਰੀ ਬੜੀ ਖੁਸ਼ੀ ਹੋਈ ਸਰ। ਤੇ ਤੁਹਾਡੇ ਨਾਲ ਕੰਮ ਕਰਕੇ ਦੋ ਸੌ ਪਰਸੈਂਟ ਰਿਜ਼ਲਟ ਆਇਆ।
ਜਰੂਰ ਜੀ, ਜਰੂਰ ਜਰੂਰ ਜਰੂਰ।
ਸੌ ਪੈਂਤੀ ਤੋਂ ਸੌ ਇਸ ਵਾਰੀ ਦੋ ਸੌ ਪਰਸੈਂਟ ਰਿਜ਼ਲਟ ਆਇਆ ਸਰ ਮੇਰਾ।
Thank you so much sir, thank you, ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ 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 ਸਰ।
ਤੇ ਤੁਹਾਡੀ ਵੀਡੀਓ ਬਣਾ ਲਈ ਮੈਂ
ਜੀ ਜੀ ਸਰ ਜੀ।
ਜੀ। Okay, thank you.